ਫਿਰੋਜ਼ਪੁਰ ਦੇ ਦੇਵ ਸਮਾਜ ਕਾਲਜ ਦੇ ਵਿੱਚ 36 ਵਿਦਿਆਰਥੀ ਨਕਲ ਕਰਦੇ ਫੜੇ ਗਏ ਸੀ। ਇਹ ਖਬਰ Awaaz A Punjab ਚੈਨਲ ਦੁਆਰਾ ਦਿਖਾਈ ਗਈ ਸੀ, ਪਰ ਇਸ ਖਬਰ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਵਾਇਰਲ ਹੋ ਰਹੀ ਹੈ ਵੀ ਇਹ ਖਬਰ ਜਿਹੜੀ ਹੈ ਸਹੀ ਨਹੀਂ ਦਿਖਾਈ ਗਈ।
ਹੁਣ ਰੌਲਾ ਇਹ ਪੈ ਗਿਆ, ਕਹਿੰਦੇ ਵੀ 36 ਵਿਦਿਆਰਥਣਾਂ ਨਕਲ ਨਹੀਂ ਮਾਰ ਰਹੀਆਂ ਸੀ, ਪਰ ਅਸੀਂ ਕਿਹਾ 36 ਵਿਦਿਆਰਥਣਾਂ ਨਕਲ ਮਾਰ ਰਹੀਆਂ ਸੀ। ਔਰ ਲੋਕ ਮੈਨੂੰ ਵੀ ਫੋਨ ਕਰਕੇ ਵਾਰ-ਵਾਰ ਪੁੱਛ ਰਹੇ ਨੇ ਵੀ ਜਿਹੜੀ ਖਬਰ ਚਲਾਈ ਸੀ ਉਹ ਖਬਰ ਸਹੀ ਆ ਕਿ ਗਲਤ ਆ। ਯਾਨੀ ਕਿ ਪਹਿਲੀ ਵਾਰ ਹੋਇਆ ਇਹ ਚੀਜ਼ ਵੀ ਲੋਕ ਇਹ ਪੁੱਛ ਰਹੇ ਹੋਣ ਖਬਰ ਸਹੀ ਆ ਕਿ ਗਲਤ ਆ। ਮੈਸੇਜ ਮੈਨੂੰ ਬਹੁਤ ਸਾਰੇ ਬੱਚਿਆਂ ਦੇ ਆਉਂਦੇ ਜਿਹੜੇ ਇਸੇ ਹੀ ਕਾਲਜ ਦੇ ਵਿੱਚ ਪੜ੍ਹਦੇ ਆ, ਔਰ ਉਹ ਬੱਚਿਆਂ ਨੇ ਇਹ ਗੱਲ ਕਹੀ ਆ ਕਿ ਵੀਰ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਕੋਈ ਉੱਠਿਆ ਜਿਹਨੇ ਇਸ ਕਾਲਜ ਦੀ ਇਹ ਖਬਰ ਲਾਈ, ਇਹ ਅੱਜ ਤੋਂ ਨਹੀਂ, ਇਹ ਬੜੇ ਲੰਮੇ ਸਮੇਂ ਤੋਂ ਚੱਲ ਰਿਹਾ। ਜਿਹੜਾ ਸੱਚ ਹੁੰਦਾ ਕੌੜਾ ਹੁੰਦਾ, ਮਿਰਚਾਂ ਜ਼ਰੂਰ ਲੱਗਦੀਆਂ ਨੇ, ਮਿਰਚਾਂ ਹੁਣ ਵੀ ਲੱਗੀਆਂ ਨੇ ਇਸ ਇੰਟਰਵਿਊ ਤੋਂ ਬਾਅਦ। ਮੈਂ ਇਹ ਕਹਿਣਾ ਵੀ ਜੇ ਉਹ ਕਹਿੰਦੇ ਨੇ ਵੀ ਇਹ ਖਬਰ ਠੀਕ ਨਹੀਂ, ਸੁੱਖ ਨੇ ਕਿਹਾ 36 ਵਿਦਿਆਰਥੀ ਨਕਲ ਮਾਰਦੇ ਫੜੇ ਗਏ ਆ, ਜੇ ਉਹ ਕਹਿੰਦੇ ਸਹੀ ਨਹੀਂ ਤਾਂ ਫਿਰ ਆਪਦੇ ਅਫੀਸ਼ੀਅਲ ਪੇਜ ਦੇ ਉੱਪਰ ਉੱਥੋਂ ਦੀ ਮੈਨੇਜਮੈਂਟ ਵੀਡੀਓ ਬਣਾ ਕੇ ਕਿਉਂ ਨਹੀਂ ਪਾਉਂਦੀ ਵੀ ਸਾਡੇ ਕਾਲਜ 'ਚ ਇਹ ਹੋਇਆ ਨਹੀਂ? ਬੱਚੇ ਉੱਥੇ ਨਕਲ ਮਾਰਦੇ ਫੜੇ ਨੇ ਔਰ ਫਿਲਮੀ ਤਰੀਕੇ ਨਾਲ ਫੜੇ ਨੇ। ਫਲੈਂਗ ਆਉਂਦੀ ਆ ਉੱਥੋਂ ਚੰਡੀਗੜ੍ਹ ਤੋਂ, ਔਰ ਫਲੈਂਗ ਆ ਕੇ ਇੱਕ ਐਡਮਿਸ਼ਨ ਕਰਾਉਣ ਦੇ ਬਹਾਨੇ ਅੰਦਰ ਵੜਦੇ ਆ ਔਰ ਰੰਗੇ ਹੱਥੀ ਜਿਵੇਂ ਵਿਜੀਲੈਂਸ ਫੜਦੀ ਉਵੇਂ ਰੰਗੇ ਹੱਥੀ ਮੋਟੀਆਂ-ਮੋਟੀਆਂ ਪੌਕਟਾਂ ਦੇ ਨਾਲ ਬੱਚਿਆਂ ਨੂੰ ਫੜਿਆ ਗਿਆ। ਸਲੂਟ ਆ ਉਹ ਮੁਲਾਜ਼ਮ ਨੂੰ, ਸਲੂਟ ਆ ਉਸ ਫਲੈਂਗ ਦੇ ਦਸਤੇ ਨੂੰ ਜਿਨ੍ਹਾਂ ਨੇ ਆ ਕੇ ਇੱਕ ਇਹੋ ਜਿਹੇ ਜਿਹੜੇ ਕਾਲਜ 'ਚ ਸਾਰਾ ਕੁਝ ਹੋ ਰਿਹਾ ਸੀ, ਜਿਹੜੇ ਬੱਚਿਆਂ ਦੇ ਦੂਜਿਆਂ ਦੇ ਪੜ੍ਹਨ ਵਾਲਿਆਂ ਦੇ ਭਵਿੱਖ ਨਾਲ ਖੇਡਿਆ ਜਾ ਰਿਹਾ ਸੀ, ਉਹਨਾਂ ਬੱਚਿਆਂ ਦਾ ਫਿਊਚਰ ਬਚਾਉਣ ਦੀ ਕੋਸ਼ਿਸ਼ ਕੀਤੀ ਔਰ ਕੇਸ ਬਣਾਏ ਗਏ ਨੇ। ਪੱਖ ਪੇਸ਼ ਕਰਨ ਮੀਡੀਆ ਦੇ ਵਿੱਚ ਆਪਣਾ, ਪੁਸ਼ਟੀ ਕਰਨ ਇਸ ਚੀਜ਼ ਦੀ ਵੀ ਕਾਲਜ 'ਚ ਨਕਲ ਨਹੀਂ ਚੱਲੀ, ਕਾਲਜ 'ਚ 36 ਕੇਸ ਨਹੀਂ ਬਣੇ, ਇਸ ਗੱਲ ਦੀ ਪੁਸ਼ਟੀ ਕਰ ਦੇਣ। ਅਸੀਂ ਤਾਂ ਇਸ ਗੱਲ ਦੀ ਪੁਸ਼ਟੀ ਕਰਦੇ ਹਾਂ, ਅਸੀਂ ਤਾਂ ਸਬੂਤਾਂ ਦੇ ਆਧਾਰ ਤੇ ਬੋਲਦੇ ਹਾਂ, ਸਬੂਤਾਂ ਤੋਂ ਬਾਹਰ ਅਸੀਂ ਨਹੀਂ ਜਾਂਦੇ। ਇਸ ਨਾਮੀ ਕਾਲਜ ਦੇ 36 ਵਿਦਿਆਰਥਣਾਂ ਦੇ ਉੱਪਰ ਕੇਸ ਦਰਜ ਹੋਇਆ ਹੈ।
ਫਿਰੋਜ਼ਪੁਰ ਦੇ ਦੇਵ ਸਮਾਜ ਕਾਲਜ ਦੇ ਵਿੱਚ 36 ਵਿਦਿਆਰਥੀ ਨਕਲ ਕਰਦੇ ਫੜੇ ਗਏ ਸੀ। ਇਹ ਖਬਰ Awaaz A Punjab ਚੈਨਲ ਦੁਆਰਾ ਦਿਖਾਈ ਗਈ ਸੀ, ਪਰ ਇਸ ਖਬਰ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਵਾਇਰਲ ਹੋ ਰਹੀ ਹੈ ਵੀ ਇਹ ਖਬਰ ਜਿਹੜੀ ਹੈ ਸਹੀ ਨਹੀਂ ਦਿਖਾਈ ਗਈ, ਜਦ ਕਿ ਇਸ ਖਬਰ ਦੀ ਤਹਿ ਤੱਕ ਜਾਣ ਤੋਂ ਬਾਅਦ ਹੀ Awaaz A Punjab ਨੇ ਖੁਲਾਸਾ ਕੀਤਾ ਸੀ। ਪਰ ਇੱਕ ਖੁਲਾਸਾ ਇਸ ਖਬਰ ਤੇ ਅਸੀਂ ਹੋਰ ਕਰਨ ਜਾ ਰਹੇ ਹਾਂ। ਮੇਰੇ ਨਾਲ ਸੁਖਵਿੰਦਰ ਸੁੱਖ ਹੋਰੀ ਜੁੜ ਗਏ। ਸੁੱਖ ਜੀ, ਖਬਰ ਚਲਾਈ ਗਈ Awaaz A Punjab ਤੇ, 36 ਕੇਸ ਬਣੇ, ਦੇਵ ਸਮਾਜ ਇੱਕ ਨਾਮੀ ਕਾਲਜ ਹੈਗਾ, ਹੁਣ ਪੋਸਟ ਕਿਉਂ ਵਾਇਰਲ ਕੀਤੀ ਜਾ ਰਹੀ ਹੈ? Awaaz A Punjab ਦੀ ਖਬਰ ਸਹੀ ਨਹੀਂ ਸੀ।
ਸਤਪਾਲ, ਇਹ ਖਬਰ ਚੱਲੀ ਨੂੰ ਕਾਫੀ ਦਿਨ ਹੋ ਗਏ ਆ। ਹੁਣ ਨਾ ਕੁਝ ਸ਼ਰਾਰਤੀ, ਸ਼ਰਾਰਤੀ ਮੈਂ ਤਾਂ ਚਲੋ ਇਹਨਾਂ ਨੂੰ ਹੀ ਕਹੂੰਗਾ ਜਿਨ੍ਹਾਂ ਦੇ ਖਬਰ ਲੱਗੀ ਆ, ਪੋਸਟ ਵਾਇਰਲ ਕੀਤੀ ਜਾ ਰਹੀ ਹੈ ਕਿ ਇਹ ਖਬਰ ਠੀਕ ਨਹੀਂ ਸੀ, ਇਹ ਖਬਰ ਜਾਣਬੁੱਝ ਕੇ ਲਾਈ ਗਈ ਆ, ਨਕਲ ਵੱਜੀ ਨਹੀਂ, ਨਾ ਇੱਥੇ ਨਕਲ ਕਦੇ ਵੱਜਦੀ ਆ। ਇਹ ਗੱਲਾਂ ਕਹਿ ਕੇ ਨਾ ਪੋਸਟਾਂ ਵਾਇਰਲ ਕੀਤੀਆਂ ਜਾ ਰਹੀਆਂ, ਕਮੈਂਟ ਵੀ ਕੀਤੇ ਜਾ ਰਹੇ ਨੇ ਔਰ ਲੋਕ ਮੈਨੂੰ ਵੀ ਫੋਨ ਕਰਕੇ ਵਾਰ-ਵਾਰ ਪੁੱਛ ਰਹੇ ਨੇ ਵੀ ਜਿਹੜੀ ਖਬਰ ਚਲਾਈ ਸੀ ਉਹ ਖਬਰ ਸਹੀ ਆ ਕਿ ਗਲਤ ਆ। ਯਾਨੀ ਕਿ ਪਹਿਲੀ ਵਾਰ ਹੋਇਆ ਇਹ ਚੀਜ਼ ਵੀ ਲੋਕ ਇਹ ਪੁੱਛ ਰਹੇ ਹੋਣ ਖਬਰ ਸਹੀ ਆ ਕਿ ਗਲਤ ਆ। ਹਾਲਾਂਕਿ ਮੈਂ ਦੱਸਣਾ ਚਾਹੁੰਦਾ, ਅਸੀਂ ਜਿੰਨੀਆਂ ਖਬਰਾਂ ਚਲਾਉਣੇ ਆ ਉਹ ਸਾਰੀਆਂ ਦੀਆਂ ਸਾਰੀਆਂ ਖਬਰਾਂ ਬਿਲਕੁਲ ਓਕੇ ਹੁੰਦੀਆਂ, ਅਸੀਂ ਤਹਿ ਤੱਕ ਜਾ ਕੇ ਉਹ ਖਬਰਾਂ ਨੂੰ ਚਲਾਉਣੇ ਆ, ਸੱਚੀਆਂ ਹੁੰਦੀਆਂ। ਪਰ ਇਸ ਖਬਰ ਦੇ ਵਿੱਚ ਕੀ ਸੀ? ਇਸ ਖਬਰ ਦੇ ਵਿੱਚ 36 ਵਿਦਿਆਰਥੀ ਵਿਦਿਆਰਥਣਾਂ ਜਿਹੜੀਆਂ ਕਲਾਸ ਦੇ ਵਿੱਚ ਉੱਥੇ ਜਦੋਂ ਪੇਪਰ ਚੱਲ ਰਿਹਾ ਸੀ ਉੱਥੇ ਨਕਲ ਮਾਰਦੀਆਂ ਫਲੈਂਗ ਦੇ ਵੱਲੋਂ ਫੜ ਲਈਆਂ ਗਈਆਂ ਸੀ। ਹੁਣ ਰੌਲਾ ਇਹ ਪੈ ਗਿਆ, ਕਹਿੰਦੇ ਵੀ 36 ਵਿਦਿਆਰਥਣਾਂ ਨਕਲ ਨਹੀਂ ਮਾਰ ਰਹੀਆਂ ਸੀ, ਪਰ ਅਸੀਂ ਕਿਹਾ 36 ਵਿਦਿਆਰਥਣਾਂ ਨਕਲ ਮਾਰ ਰਹੀਆਂ ਸੀ। ਹੁਣ ਸਿਰਫ ਇੰਨੀ ਗੱਲ ਸਮਝਣ ਲਈ ਆ, ਮੈਂ ਦੱਸਦਾ, ਜਦੋਂ ਇਹ ਖਬਰ ਚੱਲਦੀ ਆ ਤਾਂ ਉਸ ਤੋਂ ਬਾਅਦ ਇਨਬਾਕਸ ਦੇ ਵਿੱਚ ਕਾਲਾਂ, ਮੈਸੇਜ ਮੈਨੂੰ ਬਹੁਤ ਸਾਰੇ ਬੱਚਿਆਂ ਦੇ ਆਉਂਦੇ ਜਿਹੜੇ ਇਸੇ ਹੀ ਕਾਲਜ ਦੇ ਵਿੱਚ ਪੜ੍ਹਦੇ ਆ, ਔਰ ਉਹ ਬੱਚਿਆਂ ਨੇ ਇਹ ਗੱਲ ਕਹੀ ਆ ਕਿ ਵੀਰ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਕੋਈ ਉੱਠਿਆ ਜਿਹਨੇ ਇਸ ਕਾਲਜ ਦੀ ਇਹ ਖਬਰ ਲਾਈ, ਇਹ ਅੱਜ ਤੋਂ ਨਹੀਂ, ਇਹ ਬੜੇ ਲੰਮੇ ਸਮੇਂ ਤੋਂ ਚੱਲ ਰਿਹਾ। ਇਹ ਬੱਚਿਆਂ ਦਾ ਕਹਿਣਾ ਹੈ, ਉੱਥੋਂ ਦੀਆਂ ਕੁੜੀਆਂ ਦਾ ਕਹਿਣਾ ਹੈ। ਉਹਨਾਂ ਨੇ ਕਿਹਾ ਵੀ ਤੁਸੀਂ ਖਬਰ ਚਲਾਈ, ਕੁੜੀਆਂ ਕਹਿੰਦੀਆਂ ਵੀ ਅਸੀਂ ਜਿਹੜੇ ਪੜ੍ਹਨ ਵਾਲੇ ਬੱਚੇ ਆ, ਜਿਹੜੇ ਨਹੀਂ ਪੜ੍ਹਨ ਵਾਲੇ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਬੜੇ ਵਧੀਆ ਬੱਚੇ ਨੇ ਉੱਥੇ, ਟੌਪਰ ਵੀ ਨੇ, ਵਧੀਆ ਪੜ੍ਹਨ ਵਾਲੇ ਨੇ, ਲੇਕਿਨ ਥੋੜ੍ਹੇ ਬਹੁਤੇ ਜਿਹੜੇ ਬੱਚੇ ਨੇ ਜਿਹੜੇ ਨਕਲ ਦੇ ਸਹਾਰੇ ਜਿਉਂਦੇ ਨੇ, ਨਕਲ ਦੇ ਸਹਾਰੇ ਪਾਸ ਹੁੰਦੇ ਨੇ, ਉਹ ਬੱਚਿਆਂ ਦੇ ਕਰਕੇ ਜਿਹੜੇ ਬੱਚੇ ਪੜ੍ਹਨ ਵਾਲੇ ਨੇ ਉਹਨਾਂ ਦਾ ਵੱਡਾ ਨੁਕਸਾਨ ਹੋ ਰਿਹਾ। ਉਹ ਬੱਚੇ ਜਿਹੜੇ ਟੌਪਰ ਸੀ, ਜਿਹੜੇ ਖੁਦ ਪੜ੍ਹਦੇ ਸੀ, ਜਿਹੜੇ ਚੀਟਿੰਗ ਨਾਂ ਦੀ ਚੀਜ਼ ਉਹਨਾਂ ਦੇ ਰਗਾਂ 'ਚ ਖੂਨ 'ਚ ਹੈ ਨਹੀਂ, ਪਰ ਹਾਂ ਨੇੜੇ ਤੇੜੇ ਹੈ ਨਹੀਂ, ਉਹਨਾਂ ਬੱਚਿਆਂ ਨੂੰ ਪ੍ਰੋਬਲਮ ਹੋਈ, ਪਰ ਉਹਨਾਂ ਦੀ ਸੁਣਵਾਈ ਨਹੀਂ ਹੋਈ, ਭੱਜੇ ਦੌੜੇ ਨਹੀਂ ਹੋਈ। ਉਹ ਬੱਚੇ ਕਹਿੰਦੇ ਵੀ ਉਹ ਬੱਚੇ ਜਿਹੜੇ ਕਾਲਜ ਦੇ ਵਿੱਚ ਸਾਰਾ ਸਾਲ ਪੜ੍ਹਦੇ ਨਹੀਂ, ਪੇਪਰਾਂ 'ਚ ਵਧੀਆ ਨੰਬਰ ਲੈਂਦੇ ਆ ਨਕਲ ਮਾਰ ਕੇ, ਉਸ ਤੋਂ ਬਾਅਦ ਸਾਨੂੰ ਹੀ ਆ ਕੇ ਉਹ ਬੱਚੇ ਕਹਿੰਦੇ ਆ ਤੁਸੀਂ ਸਾਰਾ ਸਾਲ ਪੜ੍ਹੇ ਜੇ, ਅਸੀਂ ਤਾਂ ਪੜ੍ਹੇ ਵੀ ਨਹੀਂ, ਤੁਹਾਡੇ ਤੋਂ ਵੱਧ ਨੰਬਰ ਆ। ਉਹ ਬੱਚਿਆਂ ਨੂੰ ਪ੍ਰੋਬਲਮ ਹੋਈ ਔਰ ਪੇਰੈਂਟਸ ਦੇ ਫੋਨ ਆਏ ਮੈਨੂੰ, ਬਹੁਤ ਸਾਰੇ ਮਾਪਿਆਂ ਦੇ ਫੋਨ ਆਏ ਇਸ ਸਬੰਧ ਦੇ ਵਿੱਚ, ਮੈਸੇਜ ਆਏ, ਪਰ ਉਸ ਤੋਂ ਬਾਅਦ ਕਾਲਜ ਨੂੰ ਸ਼ਾਇਦ ਇਹ ਚੀਜ਼ ਪਸੰਦ ਨਹੀਂ ਆਈ ਵੀ ਸਾਡੇ ਕਾਲਜ ਦਾ ਨਾਮ ਕਿਉਂ ਲਿਆ ਜਾ ਰਿਹਾ। ਦੇਖੋ, ਨਾਂ ਤਾਂ ਉਸੇ ਦਾ ਹੀ ਲਿਆ ਜਾਊਗਾ ਜਿਹਦਾ ਕੁਝ ਹੋਇਆ। ਮੈਂ ਪੁਸ਼ਟੀ ਇਸ ਗੱਲ ਦੀ ਕਰ ਦਿੰਦਾ।
ਢੋਲ ਉਹਨਾਂ ਦੇ ਘਰੇ ਵੱਜੂ ਜਿਨ੍ਹਾਂ ਦਾ ਵਿਆਹ ਰੱਖਿਆ ਹੋਇਆ।
ਬਿਲਕੁਲ ਬਿਲਕੁਲ, ਢੋਲ ਤਾਂ ਵੇਖੋ ਵੱਜਣਾ ਸੀਗਾ। ਗੱਲ ਵੇਖੋ, ਜਿਹੜਾ ਸੱਚ ਹੁੰਦਾ ਕੌੜਾ ਹੁੰਦਾ, ਮਿਰਚਾਂ ਜ਼ਰੂਰ ਲੱਗਦੀਆਂ ਨੇ, ਮਿਰਚਾਂ ਹੁਣ ਵੀ ਲੱਗੀਆਂ ਨੇ ਇਸ ਇੰਟਰਵਿਊ ਤੋਂ ਬਾਅਦ। ਮੈਂ ਇਹ ਕਹਿਣਾ ਵੀ ਜੇ ਉਹ ਕਹਿੰਦੇ ਨੇ ਵੀ ਇਹ ਖਬਰ ਠੀਕ ਨਹੀਂ, ਸੁੱਖ ਨੇ ਕਿਹਾ 36 ਵਿਦਿਆਰਥੀ ਨਕਲ ਮਾਰਦੇ ਫੜੇ ਗਏ ਆ, ਜੇ ਉਹ ਕਹਿੰਦੇ ਸਹੀ ਨਹੀਂ ਤਾਂ ਫਿਰ ਆਪਦੇ ਅਫੀਸ਼ੀਅਲ ਪੇਜ ਦੇ ਉੱਪਰ ਉੱਥੋਂ ਦੀ ਮੈਨੇਜਮੈਂਟ ਵੀਡੀਓ ਬਣਾ ਕੇ ਕਿਉਂ ਨਹੀਂ ਪਾਉਂਦੀ ਵੀ ਸਾਡੇ ਕਾਲਜ 'ਚ ਇਹ ਹੋਇਆ ਨਹੀਂ? ਲੀਗਲੀ ਐਕਸ਼ਨ ਕਿਉਂ ਨਹੀਂ ਲੈਂਦੀ ਸਾਡੇ ਤੇ, ਇਹ ਹੋਇਆ ਨਹੀਂ?
ਕਿਉਂ ਅੱਜ ਇੰਨੇ ਦਿਨਾਂ ਬਾਅਦ ਜਾਂ ਇੰਨੇ ਦਿਨਾਂ ਦੇ ਵਿੱਚ ਕਮੈਂਟ ਕੀਤੇ ਜਾ ਰਹੇ ਨੇ ਸੋਸ਼ਲ ਮੀਡੀਆ ਤੇ? ਹੁਣ ਇੱਕ ਪੋਸਟ, ਕਮੈਂਟਾਂ ਦੀ ਨਹੀਂ ਪ੍ਰੋਬਲਮ, ਜਿਹੜੀ ਹੁਣ ਇੱਕ ਪੋਸਟ ਵਾਇਰਲ ਹੋ ਰਹੀ ਆ, ਉਸ ਪੋਸਟ ਨੂੰ ਲੈ ਕੇ ਜਿਹੜੀ ਤੁਸੀਂ ਮੈਨੂੰ ਦੱਸੀ ਆ, ਉਹ ਪੋਸਟ ਨੂੰ ਲੈ ਕੇ ਜਿਹੜਾ ਮੈਂ ਇਹ ਗੱਲ ਕਹਿਣੀ ਚਾਹਣਾ ਕਿ ਬਿਲਕੁਲ ਸਹੀ ਆ, ਬੱਚੇ ਉੱਥੇ ਨਕਲ ਮਾਰਦੇ ਫੜੇ ਨੇ ਔਰ ਫਿਲਮੀ ਤਰੀਕੇ ਨਾਲ ਫੜੇ ਨੇ। ਫਲੈਂਗ ਆਉਂਦੀ ਆ ਉੱਥੋਂ ਚੰਡੀਗੜ੍ਹ ਤੋਂ ਔਰ ਫਲੈਂਗ ਆ ਕੇ ਇੱਕ ਐਡਮਿਸ਼ਨ ਕਰਾਉਣ ਦੇ ਬਹਾਨੇ ਅੰਦਰ ਵੜਦੇ ਆ ਔਰ ਰੰਗੇ ਹੱਥੀ, ਜਿਵੇਂ ਵਿਜੀਲੈਂਸ ਫੜਦੀ ਉਵੇਂ ਰੰਗੇ ਹੱਥੀ ਮੋਟੀਆਂ-ਮੋਟੀਆਂ ਪੌਕਟਾਂ ਦੇ ਨਾਲ ਬੱਚਿਆਂ ਨੂੰ ਫੜਿਆ ਗਿਆ। ਉਹ ਪੌਕਟਾਂ ਵੀ ਉੱਥੇ ਲਾਗੇ ਤਾਗੇ ਕਾਲਜ ਦੇ ਦੁਕਾਨਾਂ ਨੇ ਜਿੱਥੋਂ ਮਾਈਕਰੋ ਪੌਕਟਾਂ ਬਣਦੀਆਂ ਨੇ, ਉੱਥੋਂ ਆਉਂਦੀਆਂ ਨੇ। ਔਰ 36 ਵਿਦਿਆਰਥੀ ਨੇ ਪਿਛਲੇ ਸਾਲ ਵੀ ਦੱਸਦੇ ਆ ਸਾਡੇ ਸੂਤਰ, ਹਾਲਾਂਕਿ ਇਸ ਚੀਜ਼ ਦਾ ਹਜੇ ਸਬੂਤ ਨਹੀਂ, ਪਰ ਇਹ ਜਿਹੜੀ ਗੱਲ ਮੈਂ ਬੋਲੀ ਇਸ ਸਾਲ ਦੀ ਹੁਣ ਮੌਜੂਦਾ, ਇਹ 36 ਬੱਚਿਆਂ ਤੇ ਕੇਸ ਬਣਾਏ ਗਏ ਨੇ। ਇਸੇ ਨਾਮੀ ਦੇਵ ਸਮਾਜ ਕਾਲਜ ਦੇ, ਗਰਲ ਕਾਲਜ ਦੇ ਕੇਸ ਬਣਾਏ ਗਏ ਨੇ। ਯੂਨੀਵਰਸਿਟੀ ਦੇ ਵਿੱਚ ਵੀ ਸਾਡੀ ਗੱਲ ਹੋਈ ਆ, ਉੱਥੋਂ ਵੀ ਜਾਣਕਾਰੀ। ਚਲੋ ਛੱਡੋ, ਹੋ ਸਕਦਾ ਇਸ ਇੰਟਰਵਿਊ ਤੋਂ ਬਾਅਦ ਫਿਰ ਕਾਲਜ ਕਵੇ ਵੀ ਨਹੀਂ। ਮੈਂ ਇੱਕ ਗੱਲ ਕਹਿਣਾ, ਸਾਰਿਆਂ ਨੂੰ ਪਤਾ RTI, right to information ਇੱਕ ਐਕਟ ਆ, 2005 ਚ ਬਣਿਆ ਸੀ, ਜਿਹਦੇ ਚ RTI ਪਾ ਕੇ ਆਪਾਂ ਜਾਣਕਾਰੀ ਲੈ ਸਕਦੇ ਸੀ। ਮੈਂ ਕਹਿੰਦਾ ਹਾਂ, ਮੈਂ ਕਹਿੰਦਾ ਜਿਹਨੂੰ ਪ੍ਰੋਬਲਮ ਆ RTI ਪਾਓ, ਕਾਲਜ ਨੂੰ ਛੱਡੋ, ਯੂਨੀਵਰਸਿਟੀ ਨੂੰ RTI ਪਾਓ। ਜਿਹੜੀ ਯੂਨੀਵਰਸਿਟੀ ਪੀਯੂ ਦੇ ਅੰਡਰ ਇਹ ਕਾਲਜ ਆਂਦਾ, ਉਹਨਾਂ ਨੂੰ RTI ਦੀ ਤਰ੍ਹਾਂ ਹੀ ਪੁੱਛੋ ਕਿੰਨੇ ਬੱਚੇ ਸੀ 2025 ਚ, ਪੁੱਛੋ 2024 ਚ ਕਿੰਨੇ ਸੀ, ਪੁੱਛੋ 2023 ਚ ਕਿੰਨੇ ਸੀ, ਪੁੱਛੋ ਪਿਛਲੇ 100 ਸਾਲਾਂ ਚ ਕਿੰਨੇ ਸੀ। ਮੇਰਾ ਕਹਿਣ ਦਾ ਮਤਲਬ ਇਹ ਨਹੀਂ ਵੀ ਇਹ ਕਾਲਜ ਨਕਲ ਹੀ ਮਰਵਾ ਰਿਹਾ ਟੋਟਲੀ। ਮੇਰਾ ਕਹਿਣ ਦਾ ਮਤਲਬ ਸਿਰਫ ਇੰਨਾ ਵੀ 36 ਵਿਦਿਆਰਥੀ ਫੜੇ ਗਏ ਨੇ, 36 ਵਿਦਿਆਰਥੀ ਨਕਲ ਮਾਰਦੇ ਫਲੈਂਗ ਨੇ ਫੜੇ ਨੇ। ਕੇਸ ਵੀ ਉਦੋਂ ਤਾਂ ਮਿੰਨਤਾਂ ਵੀ ਕੀਤੀਆਂ ਗਈਆਂ, ਇਨਫੋਰਮੇਸ਼ਨ ਤਾਂ ਬੜੀ ਆ ਸਾਡੇ ਕੋਲੇ, ਮਿੰਨਤਾਂ ਵੀ ਕੀਤੀਆਂ ਗਈਆਂ ਉਸ ਟੀਮ ਦੀਆਂ ਵੀ ਛੱਡ ਦਿਓ। ਪਰ ਮੈਂ ਕਹਿੰਦਾ ਸਲੂਟ ਆ ਉਹ ਮੁਲਾਜ਼ਮ ਨੂੰ, ਸਲੂਟ ਆ ਉਸ ਫਲੈਂਗ ਦੇ ਦਸਤੇ ਨੂੰ, ਜਿਨ੍ਹਾਂ ਨੇ ਆ ਕੇ ਇੱਕ ਇਹੋ ਜਿਹੇ ਜਿਹੜੇ ਕਾਲਜ 'ਚ ਸਾਰਾ ਕੁਝ ਹੋ ਰਿਹਾ ਸੀ, ਜਿਹੜੇ ਬੱਚਿਆਂ ਦੇ ਦੂਜਿਆਂ ਦੇ ਪੜ੍ਹਨ ਵਾਲਿਆਂ ਦੇ ਭਵਿੱਖ ਨਾਲ ਖੇਡਿਆ ਜਾ ਰਿਹਾ ਸੀ, ਉਹਨਾਂ ਬੱਚਿਆਂ ਦਾ ਫਿਊਚਰ ਬਚਾਉਣ ਦੀ ਕੋਸ਼ਿਸ਼ ਕੀਤੀ ਔਰ ਕੇਸ ਬਣਾਏ ਗਏ ਨੇ। ਇਹ ਕਹਿੰਦੇ ਨੇ, ਹਾਲਾਂਕਿ ਮੈਡਮ ਜੇ ਮੰਨ ਲਓ ਸੱਚੇ ਨੇ, ਪ੍ਰਿੰਸੀਪਲ ਮੈਡਮ ਨੇ ਇੱਥੋਂ ਦੇ, ਪੱਖ ਦੇਣ ਆਪਦਾ, ਮੀਡੀਆ 'ਚ ਕਿਉਂ ਨਹੀਂ ਆਏ? ਮੀਡੀਆ 'ਚ ਪੱਖ ਦਿੰਦੇ ਆਪਦਾ, ਖਬਰ ਗਲਤ ਆ, ਮੀਡੀਆ 'ਚ ਪੱਖ ਦੇਣ, ਲੱਗਦਾ ਅਸੀਂ ਗਲਤ ਬੋਲ ਰਹੇ ਹਾਂ, ਪੱਖ ਦੇਣ। ਪੱਤਰਕਾਰ, ਜਦੋਂ ਮੇਰੀ ਖਬਰ ਚੱਲਦੀ ਆ Awaaz A Punjab ਤੇ, ਉਸ ਤੋਂ ਬਾਅਦ ਕੁਝ ਪੱਤਰਕਾਰ ਸਾਥੀ ਜਿਹੜੇ ਨੇ ਉਹ ਖਬਰ ਨੂੰ ਵੇਖਣ ਤੋਂ ਬਾਅਦ ਇੱਕਦਮ ਚੌਂਕਦੇ ਆ ਤੇ ਫੋਨ ਲਾ ਲੈਂਦੇ ਆ ਕਾਲਜ ਨੂੰ ਕਿ ਉੱਥੇ ਮਤਲਬ ਤੁਸੀਂ ਪੱਖ ਦਿਓ ਮੈਡਮ ਵੀ ਤੁਹਾਡੇ ਕਾਲਜ 'ਚ ਆਹ ਖਬਰ ਚੱਲ ਰਹੀ ਆ। ਤਾਂ ਮੈਡਮ ਦਾ ਉਹੀ ਵਤੀਰਾ ਹੈਗਾ, ਕੋਈ ਬਾਹਲਾ ਵਧੀਆ ਨਹੀਂ ਹੈਗਾ। ਮੈਂ ਕਹਿੰਦਾ ਵੀ ਇੱਕ ਪ੍ਰਿੰਸੀਪਲ ਇੱਕ ਬਹੁਤ ਵੱਡੇ ਗੁਰੂ ਦੀ ਪਦਵੀ ਹੁੰਦੀ ਆ, ਉਹਨਾਂ ਨੂੰ ਤਾਂ ਬੜਾ ਸਲੀਕਾ, ਬੜੀ ਨਿਮਰਤਾ ਹੁੰਦੀ ਆ, ਪਰ ਜਦੋਂ ਫੋਨ ਕਰਕੇ ਕੋਈ ਪੱਤਰਕਾਰ ਪੱਖ ਲੈਂਦਾ ਤਾਂ ਅੱਗੋਂ ਇਹ ਕਹਿਣਾ ਕਿ ਮੈਂ ਨਹੀਂ ਫੋਨ ਫਾਨ ਤੇ ਗੱਲ-ਗੁੱਲ ਕਰਦੀ ਹੁੰਦੀ, ਕਾਲਜ ਆ ਜਾਓ। ਚਲੋ ਕਾਲਜ ਵੀ ਪੱਤਰਕਾਰ ਚਲੇ ਜਾਂਦੇ, ਉੱਥੇ ਕਿਹੜਾ ਪੱਖ ਦਿੰਦੇ ਆ? ਖਬਰ ਤੋਂ ਬਾਅਦ ਕਾਲਜ ਪੱਤਰਕਾਰ ਪੱਖ ਲੈਣ ਗਏ ਆ, ਉੱਥੇ ਪੱਖ ਦਿੱਤਾ ਨਹੀਂ ਗਿਆ। ਉੱਥੇ ਕਹਿੰਦੇ ਮੋਬਾਈਲ ਬਾਹਰ ਰੱਖ ਕੇ ਆਓ। ਹੁਣ ਪੱਤਰਕਾਰ ਹੋਵੇ, ਆਪਦਾ ਮੋਬਾਈਲ ਤੇ ਕੈਮਰਾ ਬਾਹਰ ਰੱਖ ਕੇ ਜਾਵੇ ਤੇ ਪ੍ਰਿੰਸੀਪਲ ਨਾਲ ਗੱਲ ਕਰੇ, ਕਿਉਂ? ਉੱਥੇ ਬੱਚਿਆਂ ਨੂੰ ਪੜ੍ਹਾਇਆ ਜਾ ਰਿਹਾ ਕਿ ਉੱਥੇ ਗਲਤ ਕੰਮ ਹੋ ਰਿਹਾ? ਕਹਿਣ ਦਾ ਮਤਲਬ ਉੱਥੇ ਕੀ ਇਹੋ ਜਿਹਾ ਇਲੀਗਲ ਹੋ ਰਿਹਾ ਵੀ ਜਿਹੜਾ ਕੈਮਰੇ ਬਾਹਰ ਰਖਾ ਕੇ ਬੁਲਾਇਆ ਜਾ ਰਿਹਾ? ਹਾਲਾਂਕਿ ਇਹੋ ਪੱਤਰਕਾਰ ਸਾਥੀ ਗਏ ਨੇ, ਫਿਰ ਪੱਖ ਦੇਣ, ਪੱਖ ਪੇਸ਼ ਕਰਨ ਮੀਡੀਆ ਦੇ ਵਿੱਚ ਆਪਣਾ, ਪੁਸ਼ਟੀ ਕਰਨ ਇਸ ਚੀਜ਼ ਦੀ ਵੀ ਕਾਲਜ 'ਚ ਨਕਲ ਨਹੀਂ ਚੱਲੀ, ਕਾਲਜ 'ਚ 36 ਕੇਸ ਨਹੀਂ ਬਣੇ, ਇਸ ਗੱਲ ਦੀ ਪੁਸ਼ਟੀ ਕਰ ਦੇਣ। ਅਸੀਂ ਤਾਂ ਇਸ ਗੱਲ ਦੀ ਪੁਸ਼ਟੀ ਕਰਦੇ ਹਾਂ, ਅਸੀਂ ਤਾਂ ਸਬੂਤਾਂ ਦੇ ਆਧਾਰ ਤੇ ਬੋਲਦੇ ਹਾਂ, ਸਬੂਤਾਂ ਤੋਂ ਬਾਹਰ ਅਸੀਂ ਨਹੀਂ ਜਾਂਦੇ। ਇਸ ਨਾਮੀ ਕਾਲਜ ਦੇ 36 ਵਿਦਿਆਰਥਣਾਂ ਦੇ ਉੱਪਰ ਕੇਸ ਦਰਜ ਹੋਇਆ ਹੈ।
ਬਿਲਕੁਲ ਜੀ, ਤੁਸੀਂ ਕਲੀਅਰ ਸੁਣ ਲਿਆ ਇਸ ਵੀਡੀਓ ਦੇ ਵਿੱਚ 36 ਵਿਦਿਆਰਥੀਆਂ ਤੇ ਵਿਦਿਆਰਥਣਾਂ ਤੇ ਕੇਸ ਦਰਜ ਜਿਹੜਾ ਹੋਇਆ ਨਕਲ ਕਰਨ ਦਾ। ਇੱਕ ਨਾਮੀ ਕਾਲਜ ਹੈ, 100 ਸਾਲ ਤੋਂ ਵੱਧ ਦਾ ਸਮਾਂ ਇਸ ਕਾਲਜ ਨੂੰ ਚੱਲਦੇ ਹੋ ਗਏ। ਅਸੀਂ ਇਹ ਨਹੀਂ ਕਹਿਣਾ ਚਾਹੁੰਦੇ ਵੀ ਕਾਲਜ ਨਕਲ ਕਰਾਉਂਦਾ ਹੈ, ਪਰ ਜਦੋਂ ਗੱਲ ਹੁੰਦੀ ਹੈ ਤਾਂ ਗੱਲ ਉਦੋਂ ਬਾਹਰ ਨਿਕਲਦੀ, ਤਾਂ ਬਾਹਰ ਨਿਕਲਦੀ ਹੈ ਤਾਂ ਸਭ ਤੋਂ ਪਹਿਲੇ ਇਸੇ ਖਬਰ ਨੂੰ Awaaz A Punjab TV ਵੱਲੋਂ ਚਲਾਇਆ ਜਾਂਦਾ। ਤੇ ਅੱਜ ਜੇਕਰ ਕੋਈ ਪੋਸਟ ਵਾਇਰਲ ਹੋ ਰਹੀ ਹੈ ਆਵਾਜ਼ੇ ਟੀਮ ਦੇ ਨਾਮ ਤੇ ਵੀ ਇਹ ਖਬਰ ਝੂਠੀ ਸੀ, ਪਰ ਸੁੱਖ ਹੋਰਾਂ ਨੇ ਇੱਕ ਇੱਕ ਗੱਲ ਤੇ ਇੱਕ ਇੱਕ ਪਹਿਲੂ ਤੇ ਗੱਲ ਕੀਤੀ ਹੈ ਤੇ ਇੱਕ ਇੱਕ ਚੀਜ਼ ਜਿਹੜੀ ਹੈ ਤੁਹਾਨੂੰ ਕਲੀਅਰ ਕਰ ਦਿੱਤੀ ਹੈ ਕਿ ਇਸ ਕਾਲਜ ਦੇ ਵਿੱਚ 36 ਕੇਸ ਬਣਾਏ ਗਏ ਸੀ। ਹੁਣ ਤੁਸੀਂ ਜਿਹੜੀ ਹੈਗੀ ਆ ਆਪਣੀ ਰਾਏ ਕਮੈਂਟ ਸੈਕਸ਼ਨ ਅਸੀਂ ਤੁਹਾਡੇ ਲਈ ਛੱਡਿਆ, ਕਮੈਂਟ ਸੈਕਸ਼ਨ 'ਚ ਆਪਣੀ ਰਾਏ ਜ਼ਰੂਰ ਦੱਸ ਸਕਦੇ ਹੋ। ਦੇਖਦੇ ਰਹੋ Awaaz A Punjab.